Aklia Post News ਨਾਲ, ਮੇਰੇ ਨਾਲ ਮੇਰੇ ਸਾਥੀ ਵਿਕਰਮ ਵਿੱਕੀ ਜੀ ਨੇ। ਅੱਜ ਅਸੀਂ ਤੁਹਾਨੂੰ ਮਾਨਸਾ ਦੀ ਜਿਹੜੀ ਲਾਈਵ ਲੋਕੇਸ਼ਨ ਵਿਖਾਵਾਂਗੇ, ਕੀ ਹਾਲਾਤ ਬਣੇ ਪਏ ਨੇ ਮਾਨਸਾ ਦੇ ਵਿੱਚ। ਤੁਸੀਂ ਵੇਖੀ ਚੱਲਿਓ ਪੂਰੀ ਵੀਡੀਓ। ਵਿੱਕੀ ਆ ਜਾਓ, ਕਿਉਂਕਿ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ ਨਾ। ਆ ਜਾ। ਅਸੀਂ ਪਹੁੰਚ ਚੁੱਕੇ ਹਾਂ ਇਸ ਟਾਈਮ ਮਾਨਸਾ ਤਿੰਨ ਕੋਣੀ ਉੱਪਰ। ਮਾਨਸਾ ਤਿੰਨ ਕੋਣੀ ਉੱਪਰ ਪਹੁੰਚ ਚੁੱਕੇ ਹਾਂ। ਦੇਖੋ ਕੀ ਹਾਲਾਤ ਬਣੇ ਹੋਏ ਨੇ। ਕਿੰਨਾ ਕੁ ਪਾਣੀ ਸੀ ਪਹਿਲਾਂ ਇੱਥੇ?
ਬਹੁਤ ਜ਼ਿਆਦਾ ਹੈ ਜੀ ਪਾਣੀ।
ਅੱਛਾ, ਲੱਗਦਾ ਵੀ ਸ਼ਹਿਰ ਦਾ ਨਿਕਾਸ ਨਹੀਂ ਹੋਇਆ, ਵਿਕਾਸ ਨਹੀਂ ਹੋਇਆ ਸ਼ਹਿਰ ਦਾ?
ਹਜੇ ਹੋਇਆ ਨਹੀਂ ਹੈ। ਬਹੁਤ ਜ਼ਿਆਦਾ ਹੈ ਜੀ, ਇੱਧਰ ਨੂੰ ਵੀ ਜ਼ਿਆਦਾ ਹੈ, ਇੱਧਰ ਨੂੰ ਵੀ, ਕਿਸੇ ਪਾਸੇ ਰਾਹ ਨਹੀਂ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਬਰਨਾਲੇ ਜ਼ਿਲ੍ਹਾ ਜੱਸਾ ਪਿੰਡ।
ਅੱਛਾ ਜੀ, ਬਹੁਤ ਬੁਰਾ ਹਾਲ ਹੈ ਨਾ?
ਹਾਂ, ਬੁਰਾ ਹਾਲ ਹੈ ਜੀ।
ਦੇਖੋ ਕੀ ਹਾਲਾਤ ਨੇ, ਮੌਕੇ ਤੁਹਾਨੂੰ ਵਿਖਾ ਰਿਹਾ ਤਾਂ। ਤੇ ਜਿਹੜੇ ਹਾਲਾਤ ਨੇ, ਬਹੁਤ ਬੁਰਾ ਹਾਲ ਹੈ, ਬੱਤਰ ਹੋਏ ਪਏ ਨੇ ਮਾਨਸਾ ਸ਼ਹਿਰ ਦੇ। ਇਹ ਤੁਸੀਂ ਸਾਹਮਣੇ ਨਜ਼ਰ ਮਾਰੋ, ਜਿਹੜਾ ਓਵਰ ਬ੍ਰਿਜ ਪੁਲ ਬਣਾਇਆ ਹੋਇਆ ਹੈ, ਦੇਖੋ ਕਿੰਨਾ ਡੂੰਘਾ ਇੱਥੇ ਬੁਰਾ ਹਾਲ ਹੋਇਆ ਪਿਆ, ਨਰਕ ਬਣਿਆ ਪਿਆ। ਕਿਵੇਂ ਲੋਕ ਲੰਘ ਰਹੇ ਨੇ। ਤੁਹਾਨੂੰ ਅਸੀਂ ਪਹਿਲਾਂ ਪਿੰਡ ਅਕਲੇ ਦੀ ਜਿਹੜੀ ਕਵਰੇਜ ਦਿਖਾਈ ਸੀ, ਬੁਰਾ ਹਾਲ ਸੀ ਉੱਥੇ ਵੀ, ਤੇ ਸ਼ਹਿਰ ਦਾ ਤੁਹਾਨੂੰ ਅਸੀਂ ਵਿਖਾਉਂਦੇ ਹਾਂ। ਇਹ ਤਾਂ ਸ਼ੁਰੂਆਤ ਹੀ ਹੈ, ਹਜੇ ਪਿੰਡ ਸ਼ਹਿਰ ਦੇ ਵਿੱਚ ਵੜੇ ਨਹੀਂ, ਸਿਰਫ ਬਾਹਰ ਬਾਹਰ ਹੈ। ਤਿੰਨ ਕੋਣੀ ਤੇ ਜਿਹੜਾ ਆਪਾਂ ਮੇਨ ਕਹਿ ਦਈਏ ਸਰਦੂਲਗੜ੍ਹ ਸਰਸਾ ਰੋਡ ਇਹ ਜਾਂਦੀ ਹੈ, ਤਾਂ ਪੁਲ ਆਉਂਦਾ ਹੈ, ਪੁਲ ਦੇ ਉਰਲੇ ਪਾਸੇ ਜਿਹੜਾ ਪਾਣੀ ਦਾ ਦੇਖੋ ਕੀ ਕਿੰਨਾ ਨਰਕ ਬਣਿਆ ਪਿਆ, ਭਰਿਆ ਪਿਆ ਹਾਲਾਤ, ਬੁਰਾ ਹਾਲ ਹੋਇਆ ਪਿਆ ਸ਼ਹਿਰ ਦੇ ਵਿੱਚ। ਐਂਟਰ ਨਹੀਂ ਹੋਏ, ਪਰ ਸ਼ਹਿਰ ਦੇ ਵਿੱਚ ਤਾਂ ਜਿਹੜੇ ਹੋਰ ਵੀ ਹਾਲਾਤ ਹੋਣਗੇ, ਮਾੜੇ ਹੋਣਗੇ। ਇਹ ਜਿਹੜੀ ਰੋਡ ਹੈ ਜਾਂਦੀ ਹੈ ਸਿੱਧਾ ਲੁਧਿਆਣਾ, ਬਰਨਾਲਾ, ਸੰਗਰੂਰ, ਬਠਿੰਡਾ ਵੱਲ ਵੀ ਜਾਂਦੀ ਹੈ। ਬਹੁਤ ਬੜੀ ਦਿੱਕਤ ਹੈਗੀ ਇੱਥੇ। ਵਿੱਕੀ, ਚੱਲੀਏ ਅੰਦਰ ਆਪਾਂ, ਲਿਆ ਲਿਆ ਮੋਟਰਸਾਈਕਲ ਚੱਲੀਏ ਅੰਦਰ।
ਇੱਧਰ ਚੱਲਦੇ ਹਾਂ।
ਚਲੋ ਅੰਦਰ ਤੁਹਾਨੂੰ ਵਿਖਾਉਂਦੇ ਇਸ ਟਾਈਮ। ਲਿਆ ਚਲਾ।
ਕਰ ਦਈਏ ਬੈਠ ਬੂਟ ਕਰ ਦਈਏ।
ਕਰਦੇ ਆਪਾਂ ਹੋਰ। ਬਸ ਇਹਦਾ ਕਰ ਲੈ ਬੈਠ।
ਇੱਧਰ ਲਾ ਲਾ ਬਾਈ।
ਤੁਸੀਂ ਕਿੱਧਰ ਜਾਣਾ?
ਅਸੀਂ ਜਾਣਾ ਜੀ ਕੋਟ ਸਮੀਰ।
ਅੱਛਾ।
ਲੰਘ ਨਹੀਂ ਰਹੇ ਹੁਣ?
ਲੰਘ ਨਹੀਂ ਰਹੇ ਜੀ।
ਨਹੀਂ, ਕਾਹਤੇ ਤੁਸੀਂ?
ਕਾਹਤੇ ਆਏ ਹੋ?
ਅਸੀਂ ਮੋਟਰਸਾਈਕਲ ਤੇ ਆਏ ਜੀ।
ਚੱਲ ਚੱਲ ਚੱਲ।
ਪਾਣੀ ਲੰਘਦਾ ਨਹੀਂ?
ਮੋਟਰਸਾਈਕਲ ਡੂੰਘਾ ਜੀ, ਫਿਰ ਬੰਦ ਹੁੰਦਾ ਉੱਥੇ ਗਾਹਾਂ ਉਹ ਕਰਨਾ ਪੈਂਦਾ ਸਾਨੂੰ।
ਇੱਕ ਮਿੰਟ ਬਾਈ, ਇੱਧਰ ਆ ਜਾ ਬਾਈ। ਕਿੱਥੋਂ ਆਏ ਹੋ?
ਅਸੀਂ ਭੈਣੀ ਜੱਸੇ ਤੋਂ ਆਏ ਹਾਂ ਜੀ।
ਕਿੱਧਰ ਲੰਘਣਾ ਜੀ ਤੁਸੀਂ ਹੁਣ?
ਅਸੀਂ ਸਮੀਰ ਨੂੰ ਜਾਣਾ ਜੀ।
ਅੱਛਾ, ਕਿਵੇਂ ਕਾਹਤੇ ਆਏ ਸੀ?
ਮੋਟਰਸਾਈਕਲ ਤੇ ਜੀ।
ਲੰਘ ਨਹੀਂ ਰਹੇ ਹੁਣ?
ਨਾ, ਲੰਘ ਨਹੀਂ ਕਾਰਨ ਪਾਣੀ ਵਾਲਾ ਜੀ, ਤੇ ਬਾਕੀ ਸਲੈਂਸਰ ਡੁੱਬਦਾ ਜੀ, ਫਿਰ ਬੰਦ ਹੁੰਦਾ।
ਕੀ ਕਾਰਨ ਹੈ? ਅੱਛਾ, ਲੰਘਣ ਦੀ ਕੋਸ਼ਿਸ਼ ਨਹੀਂ ਕੀਤੀ?
ਕਰਦੇ ਆ ਜੀ ਕੋਸ਼ਿਸ਼, ਫਿਰ ਐਂ ਦੇਖ ਕੇ ਮੂਹਰਲੇ ਨੂੰ ਖੜ ਕੇ ਦੇਖ ਕੇ।
ਅੱਛਾ।
ਜਿਉਂ ਜਾਮ ਲੱਗਦਾ ਮੂਹਰੇ।
ਜ਼ਿਆਦੇ ਹੈ ਨਾ ਪਾਣੀ?
ਹਾਂ ਜੀ, ਜ਼ਿਆਦੇ ਹੈ ਜੀ।
ਕਿਹੜਾ ਪਿੰਡ ਜੀ ਪਹਿਲਾਂ?
ਪਿੰਡ ਭੈਣੀ ਜੱਸਾ ਜੀ।
ਭੈਣੀ ਜੱਸਾ, ਠੀਕ ਹੈ। ਚਲੋ ਵਿੱਕੀ ਲਿਆ।
ਤੁਹਾਨੂੰ ਅਸੀਂ ਅੱਗੇ ਸ਼ਹਿਰ ਦੇ ਹਾਲਾਤ ਵਿਖਾਵਾਂਗੇ। ਬਾਈਆਂ ਨੇ ਕਿਹਾ ਕਿ ਪਾਣੀ ਬਹੁਤ ਜ਼ਿਆਦਾ, ਲੰਘਣ ਨੂੰ ਦਿੱਕਤ ਹੈ। ਗੱਡੀਆਂ ਵੇਖੋ ਤੁਸੀਂ ਕਿਵੇਂ ਫਸ ਫਸ ਕੇ ਆ ਰਹੀਆਂ ਨੇ, ਬੁਰਾ ਹਾਲ ਹੈ। ਦੇਖੋ ਕਿੰਨਾ ਪਾਣੀ ਭਰਿਆ ਪਿਆ ਸ਼ਹਿਰ ਦੇ ਵਿੱਚ। ਇਹ ਸ਼ਹਿਰ ਨਹੀਂ, ਸ਼ਹਿਰ ਤੋਂ ਬਾਹਰ ਬਾਹਰ ਕਹੀਏ ਤਿੰਨ ਕੋਣੀ ਉੱਪਰ ਕਿਵੇਂ ਲੋਕ ਲੰਘ ਰਹੇ ਨੇ। ਦੇਖੋ ਉਹੀ ਗੱਲ ਹੋ ਗਈ ਜਿਹੜਾ ਬਾਈ ਨੇ ਕਿਹਾ ਸੀ ਮੋਟਰਸਾਈਕਲ ਖਰਾਬ ਹੋ ਗਿਆ। ਉਹ ਦੇਖੋ ਸਾਹਮਣੇ ਮੋਟਰਸਾਈਕਲ ਖੜ ਗਿਆ, ਖਰਾਬ ਹੋ ਚੁੱਕਿਆ, ਕਿਉਂਕਿ ਪਾਣੀ ਇੰਨਾ ਜ਼ਿਆਦਾ ਤਾਂ ਬਹੁਤ ਵੱਡੀ ਦਿੱਕਤ ਆ ਗਈ। ਕਾਫੀ ਮੋਟਰਸਾਈਕਲ ਖੜੇ ਨੇ, ਅੱਗੇ ਵੀ ਖੜਾ ਹੈ ਤੇ ਹੋਰ ਵੀ ਖੜੇ ਨੇ।
ਟੈਂਕੀਆਂ ਤੇ ਕਿਹੜੀਆਂ ਤੇ?
ਤੇ ਤੁਹਾਨੂੰ ਅਸੀਂ ਅੱਗੇ ਹਾਲਾਤ ਵਿਖਾਵਾਂਗੇ, ਅੱਗੇ ਪਹੁੰਚਦੇ ਹਾਂ।
ਤਾਂ ਫਿਰ ਅਸੀਂ ਮੁੰਡਿਆਂ ਨੇ ਬੱਸ ਤੇ।
ਚਲੋ ਵਿੱਕੀ ਜੀ, ਇਹ ਦੇਖੋ ਸ਼ਹਿਰ ਮਾਨਸਾ ਦੇ ਹਾਲਾਤ ਬਾਈ।
ਡਿਪਟੀ ਕਮਿਸ਼ਨਰ ਰਿਆ ਰਿਆ
ਇੱਥੇ ਵੱਡੇ ਵੱਡੇ ਸੀਐਮ ਸਾਹਿਬ ਵੀ ਇੱਥੇ ਪਹੁੰਚੇ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਜਲਦ ਜਿਹੜਾ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਾਂਗੇ ਤੇ ਭਰੋਸਾ ਵੀ ਦਵਾਇਆ ਗਿਆ ਸੀ, ਪਰ ਕਈ ਕਰੋੜ ਰੁਪਈਆ ਸੀਵਰੇਜ ਦੀ ਸਮੱਸਿਆ ਵਾਸਤੇ ਪੈਸੇ ਵੀ ਆ ਚੁੱਕੇ, ਹਾਲੇ ਤੱਕ ਉਹ ਕੰਮ ਨਹੀਂ ਪੂਰਾ ਹੋਇਆ। ਇਹ ਡੀਸੀ ਦੇਖੋ, ਡੀਸੀ ਦਫ਼ਤਰ ਜਿੱਥੇ ਮੁੱਖ ਡੀਸੀ ਸਾਹਿਬ ਬਹਿੰਦੇ, ਉੱਥੇ ਹੀ ਬੋਰੀਆਂ ਲਾ ਚੁੱਕੀਆਂ ਨੇ।
ਜੀ ਜੀ ਰਿਆ
ਤਾਂ ਦੇਖੋ ਜਦੋਂ ਜ਼ਿਲ੍ਹੇ ਦੇ ਮਾਲਕ ਨੇ, ਜ਼ਿਲ੍ਹੇ ਦੇ ਅਫਸਰ ਨੇ, ਉੱਥੇ ਹੀ ਬੁਰਾ ਹਾਲ ਹੈ, ਤਾਂ ਜਿਹੜੇ ਆਮ ਲੋਕ ਆ ਤਾਂ ਉਹਨਾਂ ਦਾ ਕੀ ਹਾਲਾਤ ਹੋਣਗੇ। ਤੁਸੀਂ ਦੇਖੀ ਚਲੋ ਪੂਰੀ ਅਸੀਂ ਦਿਖਾ ਰਹੇ ਲੈ ਮਾਨਸਾ Aklia Post News ਦੇ ਨਾਲ ਮੇਰੇ ਮਿੱਤਰ ਨੇ ਵਿਕਰਮ ਵਿੱਕੀ ਜੀ। ਦੇਖੋ ਕੀ ਹਾਲਾਤ ਹੋਏ ਪਏ ਨੇ ਸ਼ਹਿਰ ਦੇ।
ਬੱਸ ਸਟੈਂਡ ਦੇ ਹਾਲਾਤ ਦਿਖਾਉਣੇ ਤੁਹਾਨੂੰ ਚੱਲ।
ਅੱਗੇ ਤੁਹਾਨੂੰ ਵਿਖਾਵਾਂਗੇ, ਬੱਸ ਸਟੈਂਡ ਵੀ ਆਉਣ ਵਾਲਾ ਹੈ। ਤੁਸੀਂ ਬਣੇ ਰਹੋ Aklia Post News ਨਾਲ ਤੇ ਅਸੀਂ ਪੂਰਾ ਸ਼ਹਿਰ ਵਿਖਾਵਾਂਗੇ, ਹਾਲਾਤ ਵਿਖਾਵਾਂਗੇ ਮੌਕੇ ਦੇ ਸ਼ਹਿਰ ਦੇ, ਕਿੱਡੇ ਕਿੱਡੇ ਵਾਅਦੇ ਕੀਤੇ ਗਏ ਸੀ, ਕੀ ਕੀ ਹੋਇਆ ਹੁਣ ਤੱਕ, ਜਾਂ ਕੀ ਇੱਥੋਂ ਦੇ ਸ਼ਹਿਰ ਵਾਸੀਆਂ ਦਾ ਕਹਿਣਾ, ਉਹ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਤੁਸੀਂ ਬਣੇ ਰਹੋ Aklia Post News ਨਾਲ। ਕਾਫੀ ਗਲੀਆਂ ਵਿੱਚ ਜਿਹੜੇ ਇੰਨੇ ਨੀਵੀਆਂ ਨੇ, ਕਾਫੀ ਗਲੀਆਂ ਇੰਨੀਆਂ ਨੀਵੀਆਂ ਨੇ, ਕਹਿਣ ਦਾ ਭਾਵ ਕਿ ਉੱਥੇ ਲੱਕ ਲੱਕ ਤੱਕ ਪਾਣੀ ਖੜਾ ਹੈ ਤੇ ਪਰ ਅਸੀਂ ਵੀ ਉੱਥੇ ਨਹੀਂ ਜਾ ਸਕਦੇ। ਕੋਸ਼ਿਸ਼ ਕਰਾਂਗੇ ਪਹੁੰਚਣ ਦੀ, ਤੁਹਾਨੂੰ ਅਜਿਹੀ ਜਗ੍ਹਾ ਵੀ ਵਿਖਾਵਾਂਗੇ, ਲੋਕੇਸ਼ਨ ਇਹੋ ਜਿਹੀ ਜਾਵਾਂਗੇ ਕਿ ਕਿੰਨਾ ਸ਼ਹਿਰ ਦਾ ਬੁਰਾ ਹਾਲ ਹੋਇਆ ਪਿਆ, ਪਰ ਵਾਅਦੇ ਸਿਰਫ ਵਾਅਦੇ ਹੀ ਰਹਿ ਗਏ, ਜਿਹੜੇ ਗੱਲਾਂ ਸੀ ਸਿਰਫ ਗੱਲਾਂ ਹੀ ਰਹਿ ਗਈਆਂ। ਤੁਸੀਂ ਵੇਖੀ ਚੱਲੋ ਸ਼ਹਿਰ ਮਾਨਸਾ ਦੇ ਹਾਲਾਤ ਤੁਹਾਨੂੰ ਵਿਖਾਵਾਂਗੇ ਕਿਸ ਤਰ੍ਹਾਂ ਦੇ ਹੋਏ ਪਏ ਨੇ। ਥੋੜ੍ਹਾ ਜਿਹਾ ਇੱਥੇ ਰਾਹਤ ਹੈ ਕਿਉਂਕਿ ਸੜਕ ਉੱਚੀ ਹੈ, ਬੱਸ ਸਟੈਂਡ ਤੋਂ ਜਿਹੜੀ ਜਾਂਦੀ ਹੈ ਥੋੜ੍ਹਾ ਜਿਹਾ ਠੀਕ ਹੈ, ਪਰ ਇਸ ਤੋਂ ਬਾਅਦ ਜਿਹੜਾ ਪਰਲੇ ਪਾਸੇ ਤੁਹਾਨੂੰ ਹਾਲਾਤ ਵਿਖਾਵਾਂਗੇ, ਵੀਰ ਨਗਰ ਮੁਹੱਲੇ ਦੇ ਮੇਨ ਬਾਜ਼ਾਰ ਦੇ ਮਾਨਸਾ ਦੇ ਹਾਲਾਤ ਦਿਖਾਵਾਂਗੇ। ਦੇਖੋ ਕਿੰਨਾ ਪਾਣੀ ਖੜਾ ਇੱਥੇ, 2-2 ਫੁੱਟ ਦੁਕਾਨਾਂ ਉੱਚੀਆਂ ਨੇ, ਉੱਥੇ ਹੀ ਪਾਣੀ ਜਿਹੜਾ ਕਹਿੰਦੇ ਅੰਦਰ ਚਲਾ ਗਿਆ ਸੀ, 2-2 ਫੁੱਟ ਉੱਚੀਆਂ ਦੁਕਾਨਾਂ ਦੇ ਵਿੱਚ। ਤਾਂ ਦੇਖੋ ਉੱਚੇ ਥਾਂ ਦੇ ਵਿੱਚ ਹੀ 2-2 ਫੁੱਟ ਪਾਣੀ ਹੈ, ਜਿਹੜੇ ਨੀਵੇਂ ਥਾਂ ਨੇ ਇੱਥੋਂ ਘੱਟੋ ਘੱਟ 4-4, 5-5, 6-6 ਫੁੱਟ ਨੀਵਾਂ ਹੈ ਪਰਲੇ ਪਾਸੇ, ਤਾਂ ਉੱਥੇ ਦੇਖੋ ਕਿੰਨਾ ਪਾਣੀ ਹੋਊਗਾ। ਪਹਿਲਾਂ ਸੀਵਰੇਜ ਦਾ ਪਾਣੀ ਨਿਕਲਦਾ ਸੀ, ਉਹੀ ਬਹੁਤ ਵੱਡਾ ਸਮੱਸਿਆ ਬਣੀ ਸੀ, ਸੀਵਰੇਜ ਦਾ ਪਾਣੀ ਨਿਕਲਦਾ ਸੀ, ਪਰ ਮੀਂਹ ਪੈ ਗਿਆ, ਉੱਤੋਂ ਬਰਸਾਤ ਵੀ ਹੋ ਗਈ। ਲੰਮੇ ਸਮੇਂ ਬਾਅਦ ਜਦੋਂ ਬਰਸਾਤ ਹੋਈ ਹੈ ਤਾਂ ਤੁਸੀਂ ਸੋਚੋ ਹੁਣ ਕੀ ਹਾਲਾਤ ਹੋ ਗਏ ਹੋਣੇ। ਪਹਿਲਾਂ ਵੀ ਪਾਣੀ ਇੱਥੇ ਕਾਫੀ ਖੜਾ ਹੁੰਦਾ ਸੀ, ਤੁਹਾਨੂੰ ਅਸੀਂ ਵਿਖਾਇਆ ਵੀ ਸੀਗਾ, ਪਹਿਲਾਂ ਵੀ ਅਸੀਂ ਲਾਈਵ ਕੀਤਾ ਸੀ, ਦਿਖਾਇਆ ਸੀ ਕਿ ਇਹ ਹਾਲਾਤ ਕਿਹੋ ਜਿਹੇ ਨੇ ਸ਼ਹਿਰ ਦੇ।
ਤੁਸੀਂ ਜੁੜੇ ਰਹੋ ਬਸ, ਤੁਹਾਨੂੰ ਵਿਖਾ ਰਹੇ ਸੀ ਪੂਰੇ ਹਾਲਾਤ। ਬੱਸ ਸਟੈਂਡ ਦੇ ਕੋਲ ਅਸੀਂ ਪਹੁੰਚ ਚੁੱਕੇ ਹਾਂ। ਹਾਲਾਤ ਵੇਖੋ ਦੁਕਾਨਾਂ ਦੇ। ਹਲੇ ਬਰਸਾਤ ਨੇ ਹੋਣਾ, ਸ਼ੁਰੂਆਤ ਹੀ ਕੀਤੀ ਗਈ ਹੈ, ਪਰ ਦੇਖੋ ਬੱਸ ਸਟੈਂਡ ਦਾ ਜਿਹੜਾ ਬਿਲਕੁਲ ਤੁਹਾਨੂੰ ਕਿਹਾ ਸੀ ਨਾ ਵੀ ਬੁਰਾ ਹਾਲ ਹੈ, ਤਾਂ ਉੱਥੇ ਅਸੀਂ ਪਹੁੰਚ ਚੁੱਕੇ ਹਾਂ। ਸੇਵਾ ਸਿੰਘ ਠੀਕਰੀ ਵਾਲਾ ਚੌਂਕ ਮੇਨ ਜਿਹੜਾ ਬੱਸ ਸਟੈਂਡ ਦੇ ਸਾਹਮਣੇ ਨਜ਼ਰ ਆਵੇਗਾ ਤੁਹਾਨੂੰ ਇੱਥੇ ਬੱਸ ਸਟੈਂਡ। ਤਾਂ ਦੇਖੋ ਕਿਵੇਂ ਪਾਣੀ ਭਰਿਆ ਹੋਇਆ ਇੱਥੇ। ਇਹ ਤੁਸੀਂ ਵੇਖ ਸਕਦੇ ਹੋ ਬੱਸ ਸਟੈਂਡ ਅਗਲੀ ਜਿਹੜਾ ਆ ਗਿਆ ਮਾਨਸਾ ਬੱਸ ਸਟੈਂਡ ਮਾਨਸਾ ਪਹੁੰਚ ਗਏ ਹੋ ਤੁਸੀਂ। ਤੁਹਾਨੂੰ ਅਸੀਂ ਕਿਹਾ ਸੀ ਬਾਜ਼ਾਰ ਦੇ ਹਾਲਾਤ ਵਿਖਾਵਾਂਗੇ, ਤਾਂ ਦੇਖੋ ਕਿੰਨਾ ਪਾਣੀ ਇੱਥੇ ਭਰਿਆ ਹੋਇਆ। ਇਹ ਸ਼ੁਰੂ ਹੋ ਜਾਂਦਾ ਬਾਜ਼ਾਰ, ਮੇਨ ਬਾਜ਼ਾਰ ਸ਼ੁਰੂ ਹੋ ਜਾਂਦਾ। ਪਾਣੀ ਵੇਖੋ ਇੱਥੇ ਕਿੰਨਾ, ਦੇਖੋ ਕਿਵੇਂ ਭਰ ਗਿਆ ਬਾਜ਼ਾਰ ਦੇ ਵਿੱਚ ਪਾਣੀ। ਕਿਉਂਕਿ ਸਾਈਡ ਤੇ ਲਾ ਲਾ, ਆਪਾਂ ਨੂੰ ਜਾਣਾ ਪੁੱਛ ਉੱਤਰ ਕੇ। ਹਾਂ, ਇਹ ਦੇਖੋ ਕੀ ਹਾਲਾਤ ਬਣੇ ਪਏ ਨੇ। ਹਲੇ ਸ਼ਹਿਰ ਬਾਜ਼ਾਰ ਸ਼ੁਰੂ ਹੋਣਾ, ਮਾਨਸਾ ਦਾ ਜਿਹੜਾ ਬਾਜ਼ਾਰ ਆ ਸ਼ੁਰੂ ਹੋਣਾ। ਦੇਖੋ ਪਾਣੀ ਕਿੰਨਾ ਕਿੰਨਾ ਇੱਥੇ, 3-3 ਫੁੱਟ, 4-4 ਫੁੱਟ ਪਾਣੀ ਜਿਹੜਾ ਭਰਿਆ ਹੋਇਆ। ਅੱਗੇ ਤਾਂ ਤੁਸੀਂ ਵੇਖੋ ਬਹੁਤ ਮਾੜਾ ਹਾਲ ਹੈ। ਤੁਸੀਂ ਬਾਜ਼ਾਰ 'ਚ ਜਾਂਦੇ ਹੁੰਦੇ ਹੋ?
ਹਾਂ।
ਬਾਜ਼ਾਰ 'ਚ ਕਿੰਨਾ ਕੁ ਪਾਣੀ ਆ?
ਪਾਣੀ ਦਾ ਕਿੰਨੀ?
ਨਹੀਂ, ਕਿੰਨਾ ਕੁ ਪਾਣੀ ਉੱਥੇ ਦੇਖਿਓ, ਕੈ ਕੈ ਫੁੱਟ ਹੋਊ ਪਾਣੀ? ਹੈਗਾ 3-3, 4-4 ਫੁੱਟ ਪਾਣੀ? ਤੁਸੀਂ ਗਏ ਨਹੀਂ ਬਾਜ਼ਾਰ 'ਚ?
ਐਵੇਂ ਪਤਾ।
ਅੱਛਾ। ਬਾਜ਼ਾਰ 'ਚ ਕਿੰਨਾ ਕੁ ਪਾਣੀ ਹੈਗਾ? ਬਾਜ਼ਾਰ 'ਚ ਕਿੰਨਾ ਕੁ ਪਾਣੀ?
ਵਾਧੂ।
ਕਿੰਨਾ ਕੁ ਹੈਗਾ?
ਮਹਾ ਗੋਡਿਆਂ ਤੋਂ ਉੱਤੇ ਆ।
ਅੱਛਾ, ਬੁਰਾ ਹਾਲ ਆ, ਪੂਰਾ ਹੋਇਆ ਪਿਆ।
ਪੂਰਾ ਬੁਰਾ ਹਾਲ।
ਅੱਛਾ, ਹੋਰ ਅੰਕਲ ਕਿਵੇਂ ਹੋ?
ਹਾਂਜੀ।
ਕਿੰਨਾ ਕੁ ਬਾਜ਼ਾਰ 'ਚ ਪਾਣੀ ਕਿੰਨਾ ਕੁ?
ਪਾਣੀ ਗੋਡੇ ਗੋਡੇ ਆ ਜੀ।
ਲੱਗਦਾ ਜਿਹੜਾ ਵਾਅਦੇ ਕੀਤੇ ਗਏ ਸੀ ਸ਼ਹਿਰ ਵਿਕਾਸ ਦਾ, ਵੀ ਮਾਨਸਾ ਦਾ ਵਿਕਾਸ ਕੀਤਾ ਗਿਆ ਵੱਡਾ।
ਉਹਦਾ ਪਤਾ ਨਹੀਂ, ਇੰਨਾ ਟਾਈਮ ਨਹੀਂ ਹੈਗਾ।
ਵਿੱਕੀ ਆ ਜਾ ਯਾਰ।
ਪਾਣੀ ਬੜਾ
ਦੇਖੋ ਕਿੰਨਾ ਜਿਹੜਾ ਹਾਲਾਤ, ਉਹਦੇ ਬੂਟ ਲਾ ਕੇ ਚੱਲੀ ਸਾਈਡ ਤੇ ਜਾਣਾ ਪਊਗਾ। ਵਿੱਕੀ ਚੱਲੀਏ ਆਪਾਂ, ਅੰਦਰ ਚੱਲੀਏ, ਥੋੜਾ ਜਾਣਾ ਪਊ। ਬੂਟ ਲਾ ਕੇ।
ਅੰਦਰ ਨਹੀਂ ਜਾਣਾ, ਗੰਦਾ ਪਾਣੀ ਆ ਸੀਵਰੇਜ ਦਾ। ਗੰਦਾ, ਬੜਾ ਗੰਦਾ ਪਾਣੀ ਆ, ਬਿਮਾਰੀ ਲਾਣਾ ਇਹਨੇ। ਸੀਵਰੇਜ ਮਿਕਸ ਹੋਇਆ ਪਿਆ। ਇੱਕ ਬੰਦ ਕਰ ਦੇ, ਬੰਦ ਹੀ ਕਰਦਾ। ਆਪਾਂ ਉੱਧਰ ਹੀ ਚੱਲਦੇ ਹਾਂ, ਇੱਧਰਲੀ ਸਾਈਡ।
ਬਹੁਤ ਪਾਣੀ ਸੀ।